ਫਿਲੌਰ ਪੁਲਿਸ ਨੇ ਦੋ ਨੌਜਵਾਨਾਂ ਨੂੰ 10 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ ਤੇ ਜਿੰਦਾ ਕਾਰਤੂਸਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਮਿਲੀ ਜਾਣਕਾਰੀ ਅਨੁਸਾਰ ਭੈੜੇ ਅਨਸਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਪੁਲਿਸ ਪਾਰਟੀ ਵੱਲੋਂ ਤੈਂਕ ਰੋਡ ਤੇ ਗਸ਼ਤ ਕੀਤੀ ਜਾ ਰਹੀ ਸੀ ਕਿ ਇੱਕ ਬਿਨਾਂ ਨੰਬਰੀ ਪਲਸਰ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਰੋਕਿਆ ਗਿਆ ਤਾਂ ਉਨ੍ਹਾਂ ਪਾਸੋਂ 10 ਗ੍ਰਾਮ ਹੈਰੋਇਨ, ਇੱਕ ਪਿਸਤੌਲ ਅਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਉਕਤ ਨੌਜਵਾਨਾਂ ਉੱਪਰ ਐਨਡੀਪੀਐਸ ਐਕਟ ਤਹਿਤ ਅਸਲਾ ਐਕਟ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਸੁਸਪੈਕਟਡ ਲੋਕ ਘੁੰਮ ਰਹੇ ਹੈ, ਜੋ ਸੁਸਪੀਸ਼ੀਅਸ ਸੀਗੇ, ਜਿਨ੍ਹਾਂ ਕੋਲ ਵੈਪਨ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਫਿਲੌਰ ਏਰੀਆ ਦੇ ਵਿੱਚ ਐਕਟੀਵੇਟ ਹੈ। ਉਹਦੇ ਵਿੱਚ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ ਹੈ। ਇੱਕ ਤੇ ਪ੍ਰਿੰਸ, ਪਲਸਰ ਦੇ ਉੱਤੇ ਦੋ ਵਿਅਕਤੀ ਸੀ, ਇੱਕ ਉਹਦੇ ਚੋਂ ਪ੍ਰਿੰਸ ਸਨ of Surjit Singh ਹੈ ਤੇ ਜਿਹੜਾ ਗੜਾ ਦਾ ਰਹਿਣ ਵਾਲਾ ਹੈ, ਤੇ ਦੂਸਰੇ ਨਾਮ ਵਰਿੰਦਰ ਪ੍ਰਕਾਸ਼ ਸਨ of Joginder Singh, ਉਹ ਵੀ ਗੜਾ ਦਾ ਰਹਿਣ ਵਾਲਾ, ਜਿਹਨੂੰ ਨੰਨੂ ਨੰਨੂ ਕਹਿੰਦੇ ਆ।
ਠੀਕ ਹੈ ਜੀ।
ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ। ਰਾਉਂਡ ਅਪ ਦੌਰਾਨ ਹੀ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ, ਉਹਦੇ ਉਸ ਟਾਈਮ ਤੇ ਹੀ ਇਸ ਜਿਹੜਾ ਪ੍ਰਿੰਸ ਹੈਗਾ, ਇਹਦੇ ਕੋਲ ਇੱਕ ਵੈਪਨ ਰਿਕਵਰ ਹੋਇਆ ਤੇ ਤਿੰਨ ਲਾਈਵ ਕਾਰਟ੍ਰਿਜਸ ਰਿਕਵਰ ਹੋਏ।
ਠੀਕ ਹੈ।
ਇਹ ਦੇਸੀ ਪਿਸਟਲ ਹੈ, 7.65 ਦੇ ਇਹਦੇ ਵਿੱਚ ਬੋਰ ਸੀਗੇ।
ਠੀਕ ਹੈ।
ਤਿੰਨ ਜਿੰਦਾ ਰੌਂਦ ਸੀਗੇ।
ਓਕੇ।
ਉਸ ਤੋਂ ਇਲਾਵਾ ਜਿਹੜਾ ਨੰਨੂ ਸੀਗਾ, ਇਹ ਡਰੱਗਸ ਦੇ ਨਾਲ ਵੀ ਜੁੜਿਆ ਹੋਇਆ ਸੀ। ਇਹਦੇ ਕੋਲੋਂ 10 ਗ੍ਰਾਮ ਹੀਰੋਇਨ ਰਿਕਵਰ ਹੋਈ।
ਓਕੇ, ਕੀ ਇਹਨਾਂ ਦਾ ਬੈਕਗ੍ਰਾਉਂਡ ਹੈ ਪੁਰਾਣਾ?
ਬੈਕਗ੍ਰਾਉਂਡ ਕੋਈ ਵੀ ਇਹਨਾਂ ਦਾ ਇਹ ਨਹੀਂ ਆਇਆ ਹਜੇ ਤੱਕ ਬੈਕਗ੍ਰਾਉਂਡ ਦੇ ਵਿੱਚ, ਹਜੇ ਤੇ ਚੈੱਕ ਕੀਤਾ ਜਾ ਰਿਹਾ। ਹਜੇ ਤੇ ਸਾਡੇ ਵੱਲੋਂ FIR registered ਕੀਤੀ ਗਈ ਹੈ।
ਤੇ ਮੋਟਰਸਾਈਕਲ ਤੋਂ ਇਲਾਵਾ ਹੋਰ ਵੀ ਕੋਈ ਵਹੀਕਲ?
ਤੇ ਨਹੀਂ ਨਹੀਂ, ਵਹੀਕਲ ਮੋਟਰਸਾਈਕਲ ਰਿਕਵਰ ਹੋਇਆ ਤੇ ਜੋ ਮੈਂ ਤੁਹਾਨੂੰ ਦੱਸਿਆ ਬਰਾਮਦਗੀ ਇਹ ਹੋਈ ਹੈ।
ਇਹ ਜਿਹੜਾ ਮੁੰਡੇ ਨੌਜਵਾਨ ਕਿੱਥੇ ਦੇ ਰਹਿਣ ਵਾਲੇ ਆ ਇਹ?
ਗੜਾ ਦੇ ਰਹਿਣ ਵਾਲੇ ਆ, ਲੋਕਲ ਫਿਲੌਰ ਦੇ ਰਹਿਣ ਵਾਲੇ ਆ ਦੋਨੋਂ। ਤੇ ਅੱਜ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ 2 ਦਿਨ ਦਾ।
ਅੱਛਾ।
ਫਰਦਰ ਜੋ ਵੀ ਇਨਵੈਸਟੀਗੇਸ਼ਨ ਚ ਆਏਗਾ, ਉਹ ਸ਼ੇਅਰ ਕੀਤਾ।
ਤੁਸੀਂ ਪੁੱਛਗਿੱਛ ਦੌਰਾਨ ਇਹ ਤੋਂ ਕਿੱਥੋਂ ਦਾ ਇਹ ਲਿਆਂਦਾ, ਕਿੱਥੋਂ ਕਿੰਨੇ ਦਾ ਲਿਆਂਦਾ, ਕੀ ਇਹ ਪਤਾ ਪੁੱਛਗਿੱਛ ਹੋਈ ਇਹਦੇ ਨਾਲ?
ਹਾਂਜੀ, ਜੋ ਪ੍ਰੀਲਿਮਿਨਰੀ ਪੁੱਛਗਿੱਛ ਹੋਈ ਸੀ, ਉਹਦੇ ਵਿੱਚ ਇਹਨੇ ਸਾਨੂੰ ਇਹੀ ਦੱਸਿਆ ਕਿ ਵੀ ਇਹ ਜਿਹੜਾ ਵੈਪਨ ਸੀਗਾ, ਇਹਨੇ ਬਿਹਾਰ ਦਰਭੰਗਾ ਤੋਂ ਲਿਆਂਦਾ ਹੈ।
ਓਕੇ।
ਤੇ ਉਹਦੇ ਵਿੱਚ ਇਹ 50, 40, 50,000 ਦਾ ਦੱਸ ਰਿਹਾ।
ਹਾਂ।
ਬਾਕੀ ਫਰਦਰ ਹਜੇ ਜਦੋਂ ਅਸੀਂ ਰਿਮਾਂਡ ਲਿਆ ਤੇ ਉਸ ਤੋਂ ਬਾਅਦ ਹੀ ਅਸੀਂ ਫਰਦਰ ਕਨਫਰਮੇਸ਼ਨ ਦੇ ਸਕਦੇ
ਹਾਂ, ਸਾਰੇ ਫਿਲੌਰ ਦੇ ਰਹਿਣ ਵਾਲੇ ਆ?
ਹਾਂ। ਹਾਂਜੀ, ਦੋ ਬੰਦੇ, ਦੋਨੋਂ ਫਿਲੌਰ ਦੇ ਹਨ।
ਕਿੰਨਾ ਰਿਮਾਂਡ ਮਿਲਿਆ?
ਇਹਨਾਂ ਦਾ 2 ਦਿਨ ਦਾ ਰਿਮਾਂਡ।
2 ਦਿਨ ਦਾ ਰਿਮਾਂਡ ਆ। ਕੀ ਹੋਰ ਵੀ ਇਹਨਾਂ ਦੇ ਨਾਲ ਕੋਈ ਸ਼ਾਮਲ ਆ ਕੋਈ ਪੁੱਛਗਿੱਛ 'ਚ?
ਨਹੀਂ ਨਹੀਂ, ਅਸੀਂ ਤਾਂ ਸਿਰਫ ਇੱਕ ਨਾਕਾਬੰਦੀ ਕੀਤੀ ਹੋਈ ਸੀ, ਉਹਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ। ਅੱਗੇ ਫਰਦਰ ਡਿਊਰਿੰਗ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੇਗਾ ਹੁਣ।
ਠੀਕ ਹੈ।
ਫਿਲੌਰ ਪੁਲਿਸ ਨੇ ਦੋ ਨੌਜਵਾਨਾਂ ਨੂੰ 10 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ ਤੇ ਜਿੰਦਾ ਕਾਰਤੂਸਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਮਿਲੀ ਜਾਣਕਾਰੀ ਅਨੁਸਾਰ ਭੈੜੇ ਅਨਸਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਪੁਲਿਸ ਪਾਰਟੀ ਵੱਲੋਂ ਤੈਂਕ ਰੋਡ ਤੇ ਗਸ਼ਤ ਕੀਤੀ ਜਾ ਰਹੀ ਸੀ ਕਿ ਇੱਕ ਬਿਨਾਂ ਨੰਬਰੀ ਪਲਸਰ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਰੋਕਿਆ ਗਿਆ ਤਾਂ ਉਨ੍ਹਾਂ ਪਾਸੋਂ 10 ਗ੍ਰਾਮ ਹੈਰੋਇਨ, ਇੱਕ ਪਿਸਤੌਲ ਅਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਉਕਤ ਨੌਜਵਾਨਾਂ ਉੱਪਰ ਐਨਡੀਪੀਐਸ ਐਕਟ ਤਹਿਤ ਅਸਲਾ ਐਕਟ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।